ਸਤਨਾਮ ਸ੍ਰੀ waheguru Sahib Ji. Kirtan ਨਾਮ ਕਥੇ ਤੇਰੇ ਜਿਹਬਾ, ਸਤਨਾਮ ਤੇਰਾ ਪਰਾ ਪੂਰਬਲਾ। waheguru ਗੁਰਮੰਤਰ ਹੈ, ਜਪ ਹਉਮੈ ਕੋ। ਜਿਉ ਬੁਲਾਵੈ ਤਿਉ ਬੋਲੇ ਸੁਆਮੀ, ਕੁਦਰਤ ਕਵਨ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ। ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ।
ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ। ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ।
ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ। ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ।
ਸਾਧੂਆਂ ਦੇ ਸੰਗ ਦੀ, ਸਾਧੂਆਂ ਦੇ ਸੰਗ ਦੀ, ਸਾਧੂਆਂ ਦੇ ਸੰਗ ਦੀ, ਸਾਧੂਆਂ ਦੇ ਸੰਗ ਦੀ।
ਸਾਧੂਆਂ ਦੇ ਸੰਗ ਦੀ, ਸਾਧੂਆਂ ਦੇ ਸੰਗ ਦੀ, ਸਾਧੂਆਂ ਦੇ ਸੰਗ ਦੀ, ਸਾਧੂਆਂ ਦੇ ਸੰਗ ਦੀ।
ਸਾਧੂਆਂ ਦੇ ਸੰਗ ਦੀ, ਸਾਧੂਆਂ ਦੇ ਸੰਗ ਦੀ, ਸਾਧੂਆਂ ਦੇ ਸੰਗ ਦੀ, ਸਾਧੂਆਂ ਦੇ ਸੰਗ ਦੀ।
ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ। ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ।
ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ। ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ।
ਸਾਧੂਆਂ ਦੇ ਸੰਗ ਦੀ। ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਧੰਨ ਧੰਨ ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਰਾੜਾ Sahib ਵਾਲਿਆਂ ਦੀ ਮਿੱਠੀ ਯਾਦ ਦੇ ਵਿੱਚ ਜੁੜ ਬੈਠੀ Guru ਪਿਆਰੀ Guru ਸਰੂਪ ਸਾਧ ਸੰਗਤ, ਸਾਰੀਆਂ ਸੰਗਤਾਂ ਰਸਨਾ ਕਰੋ ਪਵਿੱਤਰ ਗੱਜ ਵੱਜ ਕੇ ਆਖੋ ਜੀ waheguru ਜੀ ਕਾ
Khalsa, waheguru ਜੀ ਕੀ ਫਤਿਹ।
ਆਓ ਗੁਰਮੁਖ ਪਿਆਰਿਓ, ਸਮਾਂ ਸੀਮਤ ਹੈ, ਬਾਣੀ ਦਾ ਫੈਸਲਾ ਹੈ। ਪਿੰਗਲ ਪਰਬਤ ਪਾਰ ਪਰੇ ਖਟ ਚਤਰ ਬਕੀਤਾ, ਅੰਧਲੇ ਤੇਰੇ ਭਵਨ ਸੂਝਿਆ ਗੁਰ ਭੇਟ ਪੁਨੀਤਾ। ਮਹਿਮਾ ਸਾਧੂ ਸੰਗ ਕੀ ਸੁਣਿਓ ਮੇਰੇ ਮੀਤਾ। ਜਿਨ੍ਹਾਂ ਨੇ ਮਹਾਂਪੁਰਖਾਂ ਦਾ ਸੰਗ ਕੀਤਾ ਹੈ ਨਾ, ਉਹਨੂੰ ਇਹ ਪਤਾ ਹੁੰਦਾ ਕਿ ਕੀ ਕਿਰਪਾ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸੰਤ ਬਾਬਾ ਮਾਨ ਸਿੰਘ ਜੀ ਪੇਵੇ ਵਾਲੇ, ਸੰਤ ਬਾਬਾ ਮੋਹਨ ਸਿੰਘ ਜੀ ਲੰਗਰਾਂ ਵਾਲੇ, ਇਕੱਤੀ ਸਾਲ ਦਾਸ ਨੂੰ ਇਹਨਾਂ ਦੇ ਚਰਨਾਂ 'ਚ ਰਹਿਣ ਦਾ ਸਮਾਂ ਮਿਲਿਆ, ਲਗਾਤਾਰ ਇਕੱਤੀ ਸਾਲ। ਆਓ ਸਮਾਂ ਨਹੀਂ ਹੈ, ਸੰਤ ਬਾਬਾ ਈਸ਼ਰ ਸਿੰਘ ਰਾੜਾ Sahib ਵਾਲਿਆਂ ਦੀ ਯਾਦ 'ਚ ਬੈਠੇ ਆਂ। ਸੰਤ ਬਾਬਾ ਹਰਦੇਵ ਸਿੰਘ ਜੀ ਲੂਲੋਂ ਵਾਲੇ, ਤੁਸੀਂ ਸਾਰਿਆਂ ਨੇ ਨਾਮ ਸੁਣਿਆ ਹੋਊਗਾ। ਬੜੀ ਕਿਰਪਾ ਸੀ ਉਹਨਾਂ ਦੇ ਉੱਪਰ, ਵਿਦਵਾਨ ਵੀ ਬਹੁਤ ਸੀ। ਇੱਕ ਵਾਰੀ ਮੋਰਚਾ ਲੱਗਿਆ, ਉਹ ਦਿੱਲੀ ਜੇਲ੍ਹ ਦੇ ਵਿੱਚ ਚਲੇ ਗਏ। ਉੱਥੇ ਜਾ ਕੇ ਵੀ Kirtan ਕਰਦੇ ਸੀ, ਕਿਉਂਕਿ ਸਾਧੂ ਦੀ ਡਿਊਟੀ ਉਹ ਜੋੜਨ ਦੀ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜੇਲ੍ਹ ਦੇ ਵਿੱਚ ਜਾ ਕੇ ਵੀ Kirtan ਕਰਦੇ ਸੀ। ਕੀ ਹੋਇਆ, ਇੱਕ ਦਿਨ ਬੁਖਾਰ ਚੜ ਗਿਆ ਉਹਨਾਂ ਨੂੰ। ਜਿੰਨੀ ਦੇਰ ਸਰੀਰ ਨੇ ਕੋਈ ਨਾ ਕੋਈ ਥੋੜਾ ਬਹੁਤਾ ਰੋਗ ਤਾਂ ਆਉਂਦਾ ਰਹਿੰਦਾ।
ਉੱਥੇ ਡਾਕਟਰ ਸੀ, ਉਹਨੂੰ ਬੁਲਾਇਆ। ਇਹ ਬਚਨ ਉਹਨਾਂ ਨੇ ਦਾਸ ਨੂੰ ਆਪ ਦੱਸੇ ਸੀ, ਮੇਰਾ ਬਹੁਤ ਪ੍ਰੇਮ ਸੀ ਉਹਨਾਂ ਨਾਲ ਵੀ। ਹੁਣ ਪੈਨਸਲੀਨ ਦਾ ਟੀਕਾ ਹੈ, ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੋਊਗਾ ਵੀ ਜਿਹਨੂੰ ਤਾਂ ਇਹ ਮਾਫਕ ਆ ਜਾਵੇ, ਮਰੇ ਪਏ ਬੰਦੇ ਨੂੰ ਵੀ ਖੜਾ ਕਰ ਦਿੰਦਾ, ਪਰ ਜਿਹਨੂੰ ਮਾਫ ਨਾ ਆਵੇ ਨਾ, ਜਿਉਂਦੇ ਨੂੰ ਵੀ ਮਾਰ ਦਿੰਦਾ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇਹੀ ਅਵਸਥਾ ਬੰਦਗੀ ਵਾਲੇ ਬ੍ਰਹਮ ਗਿਆਨੀ ਮਹਾਂਪੁਰਖਾਂ ਦੀ ਹੁੰਦੀ ਹੈ ਕਿ ਜਿਨ੍ਹਾਂ ਨੇ ਭਰੋਸਾ ਕਰ ਲਿਆ ਉਹ ਤਾਂ ਮਰੇ ਪਏ ਨੂੰ ਵੀ ਖੜਾ ਕਰ ਦਿੰਦੇ ਨੇ, ਤੇ ਜਿਨ੍ਹਾਂ ਦਾ ਭਰੋਸਾ ਨਹੀਂ ਹੈਗਾ ਤੇ ਤੁਰੇ ਫਿਰਦੇ ਨੂੰ ਵੀ ਮਾਰ ਦਿੰਦੇ ਨੇ। ਆਖੋ ਸਤਨਾਮ ਮੁਖ ਤੋਂ ਪਤਾ ਨਹੀਂ ਕੀ ਬਚਨ ਨਿਕਲ ਜਾਣਾ।
ਸ੍ਰੀ ਵਾਹਿਗੁਰੂ।
ਉੱਥੇ ਡਾਕਟਰ ਨੇ ਆਪਣੇ ਜਦੋਂ ਵੀ ਦੇਖਦੇ ਆ ਕੋਈ ਪੈਨਸਲੀਨ ਦਾ ਟੀਕਾ ਲਾਉਂਦਾ, ਪਹਿਲਾਂ ਥੋੜ੍ਹੀ ਜਿਹੀ ਦਵਾਈ ਲਾ ਕੇ ਦੇਖਦੇ ਨੇ, ਚੈੱਕ ਕਰਦੇ ਨੇ ਵੀ ਇਹਨੂੰ ਫਿੱਟ ਵੀ ਆਉਂਦਾ, ਜੇ ਖਾਰਸ਼ ਹੋਣ ਲੱਗ ਜਾਵੇ ਫੇਰ ਨਹੀਂ ਲਾਉਂਦੇ। ਉਹ ਡਾਕਟਰ ਨੇ ਚੈੱਕ ਨਹੀਂ ਕੀਤਾ, ਉਸੇ ਤਰ੍ਹਾਂ ਟੀਕਾ ਲਾਤਾ, ਪਰ ਉਹ ਮਾਫਕ ਨਹੀਂ ਆਇਆ। ਕਹਿੰਦੇ ਸਾਨੂੰ ਮਾਫਕ ਨਹੀਂ ਆਇਆ ਤੇ ਤਿੰਨ ਚਾਰ ਦਿਨਾਂ ਦੇ ਵਿੱਚ ਦੋਏ ਬਾਹਾਂ ਖੜ ਗਈਆਂ। ਕਹਿੰਦੇ ਅਸੀਂ ਬੜੇ ਔਖੇ ਹੋਏ ਘਰ ਆਏ, ਬੜੇ ਇਲਾਜ ਕਰਵਾਏ, ਪਰ ਕੋਈ ਫਰਕ ਨਾ ਪਵੇ, ਬਾਹਾਂ ਹਿੱਲਣੇ ਨਾ। ਪ੍ਰਸ਼ਾਦੇ ਦੀ ਬੁਰਕੀ ਵੀ ਘਰ ਦੇ ਤੋੜ ਕੇ ਮੂੰਹ 'ਚ ਪਾਉਂਦੇ ਸੀ। ਕਹਿੰਦੇ ਜਦੋਂ ਸਾਰਿਆਂ ਪਾਸੋਂ ਬੇਆਸ ਹੋ ਗਈ ਨਾ, ਫੇਰ ਮਹਾਂਪੁਰਖ ਯਾਦ ਆਏ Sant ਬਾਬਾ ਈਸ਼ਰ ਸਿੰਘ ਜੀ ਰਾੜਾ Sahib ਵਾਲੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਮਨਾਓ ਪੂਰੇ ਰੱਬ ਨੇ, ਕਿਉਂ ਨਹੀਂ ਤੂੰ ਉਹਨਾਂ ਪਾਸ ਚਲੇ ਜਾਂਦਾ? ਕਹਿੰਦਾ ਮੈਂ ਉੱਥੇ ਗਿਆ ਤੇ ਉਹ ਭੋਰਾ Sahib ਦੇ ਵਿੱਚ ਸੀ। ਹੁਣ ਕਿਸੇ ਨੂੰ ਇਜਾਜ਼ਤ ਨਹੀਂ ਸੀ ਭੋਰਾ Sahib 'ਚ ਜਾਣ ਦੀ। ਸੇਵਾਦਾਰ ਨੂੰ ਦੱਸਿਆ ਤੇ ਕਹਿੰਦੇ ਉਹ ਮਹਾਰਾਜ ਵੀ ਮੇਰੇ ਨਾਲ ਬਹੁਤ ਪਿਆਰ ਕਰਦੇ ਸੀ ਬੱਚਿਆਂ ਵਾਂਗੂ। ਉਹਨਾਂ ਨੇ ਦੱਸਿਆ ਵੀ Sant ਹਰਦੇਵ ਸਿੰਘ ਜੀ ਲੂਲੋਂ ਵਾਲੇ ਆਏ ਨੇ, ਕਿਉਂਕਿ ਲੂਲੋਂ ਪਿੰਡ ਦੇ ਵਿੱਚ ਸਭ ਤੋਂ ਪਹਿਲਾਂ ਹਰਦੇਵ ਸਿੰਘ ਲੂਲੋਂ ਵਾਲਿਆਂ ਨੇ ਉਹਨਾਂ ਦਾ ਦੀਵਾਨ ਲਵਾਇਆ ਸੀ। ਰਸਤੇ ਕੱਚੇ ਸੀ, ਔਰ ਉਦੋਂ ਹੀ Sant ਬਾਬਾ ਈਸ਼ਰ ਸਿੰਘ ਮਹਾਰਾਜ ਨੇ ਬਚਨ ਕਰ ਦਿੱਤੇ ਸੀ, ਕਹਿੰਦੇ ਹਰਦੇਵ ਸਿਆਂ ਇਸ ਵਾਰੀ ਤਾਂ ਤੇਰੇ ਪ੍ਰੇਮ ਦੇ ਬੰਨੇ ਆ ਗਿਆ, ਮੁੜ ਕੇ ਨਾ ਬੁਲਾਈ, ਅਸੀਂ ਦੀਵਾਨ ਲਾਉਣ ਨਹੀਂ ਆਉਣਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਹੱਥ ਜੋੜ ਦਿੱਤੇ, ਮਹਾਰਾਜ ਆਪ ਜੀ ਦੀ ਕਿਰਪਾ ਹੈ, ਜੋ ਆਪ ਜੀ ਕਹਿ ਰਹੇ ਹੋ ਸਾਡੇ ਭਲੇ ਲਈ ਉਹ ਕਹਿ ਰਹੇ ਹੋ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਤੁਮ ਕਰੋ ਭਲਾ ਹਮ ਭਲੋ ਨਾ ਜਾਣੋ। Guru ਮਹਾਂਪੁਰਖ ਤਾਂ ਸਾਡਾ ਭਲਾ ਕਰਦੇ ਨੇ, ਪਰ ਅਸੀਂ ਜਾਣਦੇ ਨਹੀਂ ਹੈ। ਉਹ ਕਹਿੰਦੇ ਅਸੀਂ ਉੱਥੇ ਜਾ ਕੇ ਸੁਨੇਹਾ ਦਿੱਤਾ ਸੇਵਾਦਾਰ ਨੂੰ ਵੀ ਮਹਾਂਪੁਰਖਾਂ ਨੂੰ ਬੇਨਤੀ ਕਰਦੇ ਹਰਦੇਵ Singh ਹੋਰੀ ਲੂਲੂ ਵਾਲੇ ਆਏ ਨੇ। ਕਹਿੰਦੇ ਜਦੋਂ ਉਹਨਾਂ ਨੇ ਸੁਨੇਹਾ ਜਾ ਕੇ ਦਿੱਤਾ, ਉਹ ਕਹਿੰਦੇ ਹੁਣੇ ਲਿਆਓ ਉਹਨਾਂ ਨੂੰ ਅੰਦਰ। ਆਪਾਂ ਜਿਹੜੇ ਸੰਸਾਰੀ ਲੋਕ ਆ ਨਾ, ਆਪਾਂ ਬਾਹਰੋਂ ਦੇਖਦੇ ਆ, Guru ਔਰ ਮਹਾਂਪੁਰਖ ਅੰਦਰੋਂ ਦੇਖਦੇ ਨੇ ਕਿੰਨਾ ਕੁ ਪ੍ਰੇਮ ਹੈ। ਆਖੋ ਸਤਨਾਮ ਉਹ ਸਾਡੇ ਕੱਪੜਿਆਂ ਵੱਲ ਨਹੀਂ ਦੇਖਦੇ, ਸਾਡੀਆਂ ਗੱਡੀਆਂ ਵੱਲ ਨਹੀਂ ਦੇਖਦੇ, ਉਹ ਅੰਦਰੋਂ ਦੇਖਦੇ ਨੇ ਕਿੰਨਾ ਕੁ ਪ੍ਰੇਮ ਹੈ।
ਸ੍ਰੀ ਵਾਹਿਗੁਰੂ।
ਕਹਿੰਦੇ ਮੈਂ ਗਿਆ, ਉਹ ਕਹਿੰਦੇ ਦੱਸ ਹਰਦੇਵ Singh ਕਿਵੇਂ ਆਉਣਾ ਹੋਇਆ ਭਾਈ? ਕਹਿੰਦੇ ਮੇਰੇ ਨੇਤਰਾਂ 'ਚ ਹੰਝੂ ਆ ਗਏ। ਕਹਿੰਦੇ ਮੈਂ ਕਿਹਾ ਬਾਬਾ ਜੀ ਬਹੁਤ ਦੁਖੀ ਹਾਂ। ਕਹਿੰਦੇ ਉਹ ਕਹਿੰਦੇ ਤੁਸੀਂ ਤਾਂ ਇੰਨਾ ਨਾਮ ਜਪਣ ਵਾਲੇ ਹੋ, ਲੋਕਾਂ ਦੀਆਂ ਅਰਦਾਸਾਂ ਜਿਹੜੀਆਂ ਕਰਦੇ ਹੋ ਆਉਣੀਆਂ ਹੀ ਨੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਕਹਿੰਦੇ ਲੋਕ ਅਰਦਾਸ ਕਰਾ ਕੇ ਤੁਰ ਜਾਂਦੇ ਨੇ, ਭੁਗਤਣੀਆਂ ਮਹਾਂਪੁਰਖਾਂ ਨੂੰ ਪੈਂਦੀਆਂ ਨੇ ਜਿਨ੍ਹਾਂ ਦੀਆਂ ਅਰਦਾਸਾਂ ਕਰਦੇ ਨੇ। ਕਹਿੰਦੇ ਦੱਸੋ ਕੀ ਗੱਲ ਹੋ ਗਈ? ਕਹਿੰਦਾ ਜੀ ਜੇਲ੍ਹ ਦੇ ਵਿੱਚ ਗਏ ਸੀ, ਉੱਥੇ ਬੁਖਾਰ ਹੋ ਗਿਆ। ਜੇਲ੍ਹ ਦੇ ਡਾਕਟਰ ਨੇ ਬਿਨਾਂ ਚੈੱਕ ਕੀਤੇ ਪੈਨਸਲੀਨ ਦਾ ਟੀਕਾ ਲਾ ਦਿੱਤਾ, ਮੇਰੀਆਂ ਦੋਏ ਬਾਹਾਂ ਖੜ ਗਈਆਂ, ਰੋਟੀ ਵੀ ਨਹੀਂ ਖਾ ਹੁੰਦੀ, ਕਿਰਪਾ ਕਰੋ। ਉਹ ਮਹਾਂਪੁਰਖ ਬਹੁਤੇ ਬਚਨ ਨਹੀਂ ਸੀ ਕਰਿਆ ਕਰਦੇ, ਬਸ ਏਦਾਂ ਹੀ ਕਹਿੰਦੇ ਸੀ ਆਹ ਕੰਮ ਕਰ ਲਾ ਤੇ ਆਹ ਕੰਮ ਹੋ ਜਾਊਗਾ। ਕਹਿੰਦੇ ਹਰਦੇਵ Singh ਐਂ ਕਰ, ਲੰਗਰ ਦੇ ਵਿੱਚ ਪਹੁੰਚ ਜਾ, ਉੱਥੇ ਜਾ ਕੇ ਪ੍ਰਸ਼ਾਦਾ ਛਕ ਲੈ, Guru ਕਿਰਪਾ ਕਰਨਗੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਲੰਗਰ ਦੇ ਵਿੱਚ ਜਾ ਕੇ ਪ੍ਰਸ਼ਾਦਾ ਛਕ ਲੈ, Guru ਕਿਰਪਾ ਕਰਨਗੇ। ਕਹਿੰਦੇ ਮੈਂ ਉੱਠ ਤਾਂ ਖੜਿਆ, ਮੇਰੇ 'ਚ ਹਿੰਮਤ ਨਹੀਂ ਸੀ ਮਹਾਂਪੁਰਖਾਂ ਨੂੰ ਕੁਛ ਕਹਿਣ ਦੀ, ਵੀ ਬਾਹਾਂ ਤਾਂ ਚੱਲਦੀਆਂ ਨਹੀਂ। ਪਰ ਫਿਰ ਮੈਂ ਕਿਹਾ ਮਨਾਂ ਬਚਨ ਕਮਾ ਲੈ, ਕਿਉਂਕਿ ਗੱਲ ਬਚਨ ਕਮਾਉਣ ਨਾਲੇ ਬਣਨੀ ਹੈ। ਬਚਨ ਕਮਾ ਕਦੋਂ ਹੋਊਗਾ? ਜਦੋਂ ਬਚਨ ਸੁਣਾਂਗੇ। ਜਦੋਂ ਸੁਣਨਾ ਹੀ ਨਹੀਂ ਫਿਰ ਕਮਾ ਵੀ ਕਿੱਥੋਂ ਹੋਣਾ ਹੈ? ਆਖੋ ਸਤਨਾਮ ਇਸੇ ਕਰਕੇ Guru ਨਾਨਕ ਪਾਤਸ਼ਾਹ ਦੀਆਂ ਚਾਰ ਪੌੜੀਆਂ ਪਹਿਲਾਂ ਸੁਣਨ ਦੀਆਂ ਨੇ ਵੀ ਸੁਣ, ਫੇਰ ਚਾਰ ਪੌੜੀਆਂ ਮੰਨਣ ਦੀਆਂ ਨੇ, ਤਾਂ ਮੰਨ ਸਕੇਗਾ ਜੇ ਸੁਣੇਗਾ।
ਸ੍ਰੀ ਵਾਹਿਗੁਰੂ।
ਕਹਿੰਦੇ ਬਸ ਮੈਂ ਮਨ ਚ ਧਾਰ ਲਿਆ ਵੀ ਮਹਾਂਪੁਰਖਾਂ ਨੇ ਬਚਨ ਕੀਤਾ, ਚੱਲਦੇ ਆਂ, ਬਾਹਾਂ ਤਾਂ ਚੱਲਦੀਆਂ ਨਹੀਂ, ਰੋਟੀ ਤਾਂ ਛਕ ਨਹੀਂ ਹੋਣੀ। ਕਹਿੰਦੇ ਮੈਂ ਲੰਗਰ 'ਚ ਜਾ ਕੇ ਬੈਠ ਗਿਆ, ਪੰਗਤਾਂ ਲੱਗ ਗਈਆਂ, ਥਾਲ ਰੱਖ ਦਿੱਤੇ, ਪ੍ਰਸ਼ਾਦਾ ਵਰਤਾ ਦਿੱਤਾ, ਸਾਰੀਆਂ ਸੰਗਤਾਂ ਛਕਣ ਲੱਗ ਗਈਆਂ। ਕਹਿੰਦੇ ਪਰ ਮੈਂ ਬੈਠਾ ਸੀ ਉੱਥੇ। ਕਹਿੰਦੇ ਮੈਂ ਮਨ ਦੇ ਵਿੱਚ ਸੋਚਿਆ, ਮਨਾ ਆ ਜਿਹੜਾ ਨਾਲ ਦਾ ਗੁਰਸਿੱਖ ਹੈ ਨਾ, ਇਹਨੂੰ ਕਹਿ ਦਿਆਂ ਵੀ ਬੁਰਕੀ ਤੋੜ ਕੇ ਮੇਰੇ ਮੂੰਹ 'ਚ ਪਾ ਦੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇਹਨੂੰ ਕਹਿ ਦੇ ਬੁਰਕੀ ਤੋੜ ਕੇ ਮੂੰਹ ਦੇ ਵਿੱਚ ਪਾ ਦੇ। ਪਰ ਜਦੇ ਕਹਿੰਦੇ ਮੇਰੇ ਮਨ 'ਚ ਖਿਆਲ ਆ ਗਿਆ ਬਈ ਮਹਾਂਪੁਰਖਾਂ ਨੇ ਇਹ ਨਹੀਂ ਕਿਹਾ ਕਿਸੇ ਹੋਰ ਤੋਂ ਬੁਰਕੀ ਤੋੜ ਕੇ ਮੂੰਹ 'ਚ ਪਵਾ ਲਈ, ਉਹਨਾਂ ਨੇ ਕਿਹਾ ਲੰਗਰ ਦੇ ਵਿੱਚ ਜਾ ਕੇ ਪ੍ਰਸ਼ਾਦਾ ਛਕ। ਕਹਿੰਦੇ ਫਿਰ ਮੈਂ ਹੌਸਲਾ ਕੀਤਾ ਹੈ, ਜਦੋਂ ਮੈਂ ਬਾਂਹ ਕਰਕੇ ਪ੍ਰਸ਼ਾਦਾ ਤੋੜਨ ਲੱਗਿਆ, ਮੇਰੀਆਂ ਦੋਏ ਬਾਹਾਂ ਚੱਲ ਪਈਆਂ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
Sahib ਬਾਣੀ ਦੇ ਵਿੱਚ ਬਚਨ ਕਰਦੇ ਨੇ, ਓਏ ਭਾਵੇਂ ਚੰਦਰਮਾ ਨਾਸ ਹੋ ਜਾਵੇ, ਸਾਧੂਆਂ ਦਾ ਬੋਲ ਨਾ ਟਲੇ। ਚੰਦਰਮਾ ਨਾਸ ਹੋ ਜਾਵੇ, ਸਾਧੂਆਂ ਦਾ ਬੋਲ ਨਾ ਟਲੇ।
ਭਾਵੇਂ ਚੰਦਰਮਾ ਨਾਸ ਹੋ ਜਾਵੇ, ਸਾਧੂਆਂ ਦਾ ਬੋਲ ਨਾ ਟਲੇ। ਭਾਵੇਂ ਚੰਦਰਮਾ ਨਾਸ ਹੋ ਜਾਵੇ, ਸਾਧੂਆਂ ਦਾ ਬੋਲ ਨਾ ਟਲੇ।
ਚੰਦਰਮਾ ਨਾਸ ਹੋ ਜਾਵੇ, ਸਾਧੂਆਂ ਦਾ ਬੋਲ ਨਾ ਟਲੇ। ਭਾਵੇਂ ਚੰਦਰਮਾ ਨਾਸ ਹੋ ਜਾਵੇ, ਸਾਧੂਆਂ ਦਾ ਬੋਲ ਨਾ ਟਲੇ।
ਪਿਆਰੇ ਜੀ ਸਾਧੂਆਂ ਦਾ ਬੋਲ ਨਾ ਟਲੇ। ਪਿਆਰੇ ਜੀ ਸਾਧੂਆਂ ਦਾ ਬੋਲ ਨਾ ਟਲੇ।
ਪਿਆਰੇ ਜੀ ਸਾਧੂਆਂ ਦਾ ਬੋਲ ਨਾ ਟਲੇ। ਪਿਆਰੇ ਜੀ ਸਾਧੂਆਂ ਦਾ ਬੋਲ ਨਾ ਟਲੇ।
ਪਿਆਰੇ ਜੀ ਸਾਧੂਆਂ ਦਾ ਬੋਲ ਨਾ ਟਲੇ। ਪਿਆਰੇ ਜੀ ਸਾਧੂਆਂ ਦਾ ਬੋਲ ਨਾ ਟਲੇ।
ਭਾਵੇਂ ਚੰਦਰਮਾ ਨਾਸ ਹੋ ਜਾਵੇ, ਸਾਧੂਆਂ ਦਾ ਬੋਲ ਨਾ ਟਲੇ। ਚੰਦਰਮਾ ਨਾਸ ਹੋ ਜਾਵੇ, ਸਾਧੂਆਂ ਦਾ ਬੋਲ ਨਾ ਟਲੇ।
ਭਾਵੇਂ ਚੰਦਰਮਾ ਨਾਸ ਹੋ ਜਾਵੇ, ਸਾਧੂਆਂ ਦਾ ਬੋਲ ਨਾ ਟਲੇ। ਭਾਵੇਂ ਚੰਦਰਮਾ ਨਾਸ ਹੋ ਜਾਵੇ, ਸਾਧੂਆਂ ਦਾ ਬੋਲ ਨਾ ਟਲੇ।
ਚੰਦਰਮਾ ਨਾਸ ਹੋ ਜਾਵੇ, ਸਾਧੂਆਂ ਦਾ ਬੋਲ ਨਾ ਟਲੇ। ਭਾਵੇਂ ਚੰਦਰਮਾ ਨਾਸ ਹੋ ਜਾਵੇ, ਸਾਧੂਆਂ ਦਾ ਬੋਲ ਨਾ ਟਲੇ।
ਅੰਡ ਬਿਨਾਸੀ, ਜੇਰ ਬਿਨਾਸੀ, ਉਤਭੁਜ ਸੇਤ ਬਿਨਾਤਾ। ਚਾਰ ਬਿਨਾਸੀ ਖਟੈ ਬਿਨਾਸੀ, ਕਸਾਦ ਬਚਨ ਅਟਲਾਤਾ। ਚਾਰ ਤਰ੍ਹਾਂ ਨਾਲ ਦੁਨੀਆ ਪੈਦੀ ਹੁੰਦੀ ਆ, ਆਂਡਿਆਂ ਤੋਂ, ਜੇਰ ਤੋਂ, ਪਸੀਨੇ ਤੋਂ ਤੇ ਧਰਤੀ ਤੋਂ। Sahib ਕਹਿੰਦੇ ਸਾਰੀ ਸ੍ਰਿਸ਼ਟੀ ਖਤਮ ਹੋ ਸਕਦੀ ਹੈ, ਚੰਦਰਮਾ ਚੋਂ ਅੱਗ ਨਿਕਲ ਸਕਦੀ ਹੈ, ਸੂਰਜ ਬਰਫ਼ ਵਰਗਾ ਠੰਡਾ ਹੋ ਸਕਦਾ ਹੈ, ਸਮੁੰਦਰ ਸੁੱਕ ਸਕਦਾ ਹੈ, ਪਰ ਪੂਰਨ ਬ੍ਰਹਮ ਗਿਆਨੀ ਮਹਾਂਪੁਰਖਾਂ ਦਾ ਬਚਨ ਨਹੀਂ ਮੁੜਦਾ। ਆਖੋ ਸਤਨਾਮ। ਤੋ ਮਹਾਂਪੁਰਖਾਂ ਨੇ ਆ ਪਰਪਾਟੀ ਚਲਾਈ ਸੀ, ਉਹਨਾਂ ਦਾ ਹੀ ਰੂਪ ਧੰਨ ਧੰਨ ਸੰਤ ਬਾਬਾ ਮੋਹਨ ਸਿੰਘ ਮਹਾਰਾਜ ਜੀ। ਪਿਛਲੀ ਵਾਰੀ ਵੀ ਦਾਸ ਨੇ ਬਚਿਆ ਸੀ, ਬਚਨ ਇਹਨਾਂ ਦਾ ਵੀ ਨਹੀਂ ਮੁੜਦਾ। ਤੇ ਕਿਰਪਾ ਕੀਤੀ ਬਾਬਾ ਸੁਰਜਣ Singh ਜੀ, ਬਾਬਾ ਇਕਬਾਲ Singh ਜੀ, ਬਾਬਾ ਕਰਮ Singh ਜੀ, ਬਾਬਾ ਜੁਝਾਰ Singh ਜੀ, ਸਾਰੇ ਜੱਥਿਆਂ ਦੇ ਉੱਪਰ ਕਿਰਪਾ ਹੈ। ਅਸੀਂ ਤਾਂ ਇਹਨਾਂ ਨੂੰ ਉਹਨਾਂ ਦਾ ਹੀ ਰੂਪ ਮੰਨਦੇ ਹਾਂ। ਆਓ ਸਾਰੇ ਸੰਗਤ ਕਰਿਆ ਕਰੋ, ਇਸੇ ਦੇ ਵਿੱਚ ਸਾਰਾ ਕੁਛ ਹੈ। ਹੋਈਆਂ ਭੁੱਲਾਂ ਦੀ ਖਿਮਾ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ Khalsa,
ਵਾਹਿਗੁਰੂ ਜੀ ਕੀ ਫਤਿਹ।